ਜੀ ਜੀ ਸਨ ਆਫ ਨਰਿੰਦਾ ਜੀ ਮੈਂ ਭਵਾਨੀਗੜ੍ਹ ਦਾ ਰਹਿਣ ਵਾਲਾ ਆ ਜੋ ਕਿ ਮੈਂ ਇੱਕ ਦੁਕਾਨ ਆ ਦੀਪਕ ਕੁਮਾਰ ਅਰੋੜਾ ਤੋਂ ਖਰੀਦੀ ਸੀਗੀ ਉਹ ਦੁਕਾਨ ਮੈਂ ਮੈਨੇ 2 ਸਾਲ ਤੋਂ ਖਰੀਦੀ ਹੋਈ ਹੈ ਉਸ ਦਾ ਮਾਨਯੋਗ ਅਦਾਲਤ ਵਿੱਚ ਜੋ ਕਿ ਕੇਸ ਚੱਲ ਰਿਹਾ ਸੀ ਉਸ ਦੀ ਸਟੇ ਮੇਰੇ ਹੱਕ ਵਿੱਚ ਹੋ ਗਈ ਸੀ ਹੌਸਲਾ ਪਰਿਵਾਰ ਨੇ ਜੀ ਮਿਤੀ 18 6 2025 ਨੂੰ ਦੁਕਾਨ ਤੇ ਨਜਾਇਜ਼ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜੋ ਕਿ ਦੁਕਾਨ ਦਾ ਮਾਨਜਗ ਅਦਾਲਤ ਵਿੱਚ ਕੇਸ ਚੱਲ ਰਿਹਾ ਉਸ ਦੀ ਸਟੇ ਸਾਡੇ ਹੱਕ ਵਿੱਚ ਸਮਾਨ ਸਾਡਾ ਮੌਜੂਦ ਹੈ। ਸਮਾਨ ਮੌਜੂਦ ਹੈ ਜੀ। ਹਮ ਕੀ ਕੀ ਹੈ ਤੁਹਾਡੇ ਕੋਲੇ ਲਿਖਤੀ ਕੀ ਕਾਗਜ਼ਾਤ ਲਿਖਤੀ ਸਾਡੇ ਕੋਲੇ ਦੁਕਾਨ ਦੇ ਕਾਗਜ਼ ਦਿਖਾਓ। ਆਹ ਲੋ ਜੀ ਆਹ ਤੁਹਾਨੂੰ ਮੇ ਦਿਖਾਣਾ ਜੀ ਕਾਗਜ਼ਾਤ। ਉਸ ਦੀ ਆ ਸਟੇ ਆ ਗਈ ਦੁਕਾਨ ਦੀ ਜੋ ਮਾਨਜਗ ਅਦਾਲਤ ਵੱਲੋਂ ਸਾਡੇ ਹੱਕ ਵਿੱਚ ਕੀਤੀ ਗਈ ਹੈ। ਦੀਪੂ ਕੁਮਾਰ ਰੋੜਾ ਜੀ ਨੇ ਮੇਰੇ ਨਾਮ 99 ਸਾਲ ਦੀ ਲੀਜ਼ ਲਿਖਾ ਦਿੱਤੀ ਸੀ ਜੋ ਕਿ ਉਹਨਾਂ ਨੇ ਜੋ ਖੋਸਲਾ ਪਰਿਵਾਰ ਤੋਂ ਦੁਕਾਨ ਖਰੀਦੀ ਸੀ ਉਸਦੀ ਵੀ ਲੀਜ਼ ਮੈਨੂੰ ਨਾਲ ਦੇ ਦਿੱਤੀ ਸੀ ਹੂੰ ਕਿੰਨੇ ਕਿੰਨੇ ਚ ਸੌਦਾ ਹੋਇਆ ਸੀ ਤੁਹਾਡਾ ਇਹ ਮੇਰਾ ਜੀ ਉਹਨਾਂ ਨਾਲ 25 ਲੱਖ ਰੁਪਏ ਚ ਸੌਦਾ ਹੋਇਆ ਸੀ ਦੁਕਾਨ ਦਾ 20 ਲੱਖ ਮੈਂ ਦੀਪਕ ਕੁਮਾਰ ਉਹਨੂੰ ਦੇ ਦਿੱਤਾ ਸੀ 5 ਲੱਖ ਕਹਿੰਦਾ ਸੀਗਾ ਜੀ ਉਹਨਾਂ ਨੂੰ ਵੀ ਅਸੀਂ ਤੁਹਾਨੂੰ 6 ਮਹੀਨਿਆਂ ਬਾਅਦ ਸਾਲ ਬਾਅਦ ਦਵਾਂਗੇ ਇਹ ਕਹਿੰਦੇ ਕੋਈ ਗੱਲ ਨਹੀਂ ਤੁਸੀਂ ਦੁਕਾਨ ਵਰਤੋ ਆਪਣਾ ਕਾਰੋਬਾਰ ਕਰੋ ਮੈਨੂੰ ਕਾਰੋਬਾਰ ਕਰਕੇ ਮੈਨੂੰ ਪੈਸੇ ਦੇ ਦਿਓ ਦੁਕਾਨ ਦੇ ਵਿੱਚ ਸਾਡਾ ਜੀ ਬਿਜਲੀ ਦਾ ਸਮਾਨ ਆ ਜੋ ਕਿ ਲਾਈਟ ਸਾਉਂਡ ਦਾ ਮੌਜੂਦ ਹੈ ਕਿੰਨਾ ਚਿਰ ਤੋਂ ਹੈ ਤੁਹਾਡਾ ਉਸ ਦੁਕਾਨ ਦਾ ਕਬਜ਼ਾ ਕਿੰਨਾ ਟਾਈਮ ਤੋਂ ਤੁਹਾਡੇ ਕੋਲ ਦੁਕਾਨ ਦਾ ਕਬਜ਼ਾ ਸਾਡੇ ਕੋਲ 2 ਸਾਲ ਤੋਂ ਹੈ ਜੀ ਦੁਕਾਨ ਤੇ ਸਾਡਾ ਸਮਾਨ ਵੀ ਪਿਆਈ ਸਾਰਾ ਜਿਹੜੇ ਕੇਸ ਦੀ ਗੱਲ ਕਰ ਰਹੇ ਹਾਂ ਇਹ ਕਦੋਂ ਤੋਂ ਚੱਲ ਰਿਹਾ ਹੈ ਇਹ ਕੇਸ 2 ਸਾਲਾਂ ਤੋਂ ਚੱਲ ਰਿਹਾ ਜੀ ਇਹਨੂੰ 2 ਸਾਲ ਹੋ ਗਏ ਕੋਰਟ ਨੇ ਆਪਣੇ ਹੱਕ ਵਿੱਚ ਕਰਤਾ ਸੀਗੇ ਜੀ ਹੁਣ ਕੀ ਮਸਲਾ ਹੋਇਆ ਹੁਣ ਮਸਲਾ ਇਹ ਹੋਇਆ ਜੀ ਮਿੱਤੀ ਇਹਨਾਂ ਨੇ 18 ਤਰੀਕ ਦੀ ਰਾਤ ਨੂੰ ਦੁਕਾਨ ਤੇ ਜਿੰਦੇ ਤੋੜ ਕੇ ਨਜਾਇਜ਼ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਖੋਸਲਾ ਪਰਿਵਾਰ ਨੇ ਜੀ ਮਾਨਜੁਗ ਅਦਾਲਤ ਦੀ ਸ਼ਰਿਆ ਨੂੰ ਲੰਘਣਾ ਜੀ ਖੋਸਲਾ ਖੋਸਲਾ ਪਰਿਵਾਰ ਵਿੱਚ ਕੌਣ-ਕੌਣ ਆਈ ਜਦੋਂ ਜਿੰਦਾ ਤੋੜਨਾ ਖੋਸਲਾ ਪਰਿਵਾਰ ਦੇ ਵਿੱਚ ਜੀ ਸਚਿਨ ਖੋਸਲਾ ਨਿਤਨ ਖੋਸਲਾ ਜੀ ਨਾਲ ਤਿੰਨ ਅਣਖ ਛਾਤੀ ਬੰਦੇ ਆ ਜੀ ਨਾਲ ਹੂੰ ਕਾਹਦੇ ਨਾਲ ਕੱਟੀ ਦੋ ਜੀ ਪਹਿਲਾਂ ਜੀ ਉਹਨਾਂ ਨੇ ਚਾਬੀਆਂ ਨਾਲ ਲਾ ਲਾ ਕੇ ਦੇਖੀ ਸ਼ਟਰ ਨੂੰ ਉਹਦੇ ਨਾਲ ਤਾਲਾ ਖੁੱਲਿਆ ਨਹੀਂ ਜੀ ਉਸ ਤੋਂ ਬਾਅਦ ਉਹਨਾਂ ਨੇ ਸ਼ੈਣੀ ਥੋੜਾ ਖੜਕਾਇਆ ਫੇਰ ਨਹੀਂ ਖੁੱਲਿਆ ਜੀ ਫੇਰ ਉਹ ਕੱਟਨ ਨਾਲ ਜਿੰਦੇ ਕੱਟੇ ਗਏ ਉਹਦੇ ਉਹਦੇ ਕੋਈ ਤੁਹਾਡੇ ਕੋਲੇ ਸਬੂਤ ਹੈ ਕੀ ਹੈਗਾ ਤੁਹਾਡੇ ਕੋਲ ਉਸ ਦੀ ਸੀਸੀਟੀਵੀ ਫੁਟੇਜ ਪੂਰੀ ਸਾਢੇ ਕੋਲ ਮੌਜੂਦ ਹੈ ਜੀ ਜੀ ਹਾਂਜੀ ਤੇ ਪੁਲਿਸ ਕੰਪਲੇਟਿੰਗ 19 ਤਰੀਕ ਨੂੰ ਅਸੀਂ ਜੀ ਪੁਲਿਸ ਕੰਪਲੇਟਿੰਗ ਕਰੀ ਜੀ ਉਸ ਤੇ ਕੋਈ ਕਾਰਵਾਈ ਨਹੀਂ ਹੋਈ ਹੁਣ ਤੱਕ ਜੀ ਹੂੰ ਸੀ ਕਹਿਣਾ ਚਾਹੁੰਦੇ ਹੋ ਤੁਸੀਂ ਕੀ ਮੰਗ ਕਹਿਣਾ ਸੀ ਇਹ ਚਾਹੁੰਦੇ ਜੀ ਸਾਨੂੰ ਇਨਸਾਫ ਦਵਾਇਆ ਜਾਵੇ ਤੇ ਜੋ ਬਣਦੀ ਕਾਰਵਾਈ ਉਹਨਾਂ ਦੀ ਕੀਤੀ ਜਾਵੇ ਜੀ ਆ ਜਿਹੜੀ ਘਟਨਾ ਹੋਈ ਸੀ ਸਾਨੂੰ ਉਦੋਂ ਪਤਾ ਲੱਗਿਆ ਜੀ ਜਿਵੇਂ ਜਦੋਂ ਰਾਤ ਨੂੰ ਉਹਨਾਂ ਨੇ ਕੁਝ ਕਰਿਆ ਕਿਵੇਂ ਤੁਹਾਨੂੰ ਪਤਾ ਲੱਗਾ ਸਾਨੂੰ ਜੀ ਸਵੇਰੇ ਪਤਾ ਲੱਗਿਆ ਜੀ ਉਸ ਬਾਰੇ ਸਵੇਰੇ ਸਾਨੂੰ ਕਿਸੇ ਦੁਕਾਨਦਾਰ ਨੇ ਫੋਨ ਕਰਿਆ ਵੀ ਤੁਹਾਡੀ ਦੁਕਾਨਾਂ ਛੇੜਛਾੜੀ ਵੀ ਰਾਤ ਨੂੰ ਆਸੀਂ ਜਾ ਕੇ ਸੀਸੀਟੀਵੀ ਫੁਟੇਜ ਚੈੱਕ ਕਰੀਆਂ ਜੋ ਕਿ ਉਹਨਾਂ ਨੇ ਦੁਕਾਨਦਾਰੀ ਸੀਸੀਟੀਵੀ ਫੁਟੇਜ ਐਡਿਟ ਕਰਾ ਦਿੱਤੀਆਂ ਇੱਕੋ ਦੁਕਾਨਦਾਰ ਨੇ ਸਾਨੂੰ ਫੋਨ ਕਰਿਆ ਵੀ ਆਪਣੀ ਸੀਸੀਟੀਵੀ ਆ ਕੇ ਲੈ ਜਾਓ ਡਿਲੀਟ ਕਿਉਂ ਕਰਾਉਣਾ ਚਾਹੁੰ ਦੇੜੇ ਤਾਂ ਕਰੇ ਸਬੂਤ ਸਾਡੇ ਕੋਲੇ ਸੀਸੀਟੀਵੀ ਫੋਟੋ ਸਾਡਾ ਉੱਡ ਜਾਵੇ ਸਬੂਤ ਖਤਮ ਹੋ ਜੇ ਉਹ ਜੋ ਕੀ ਸਬੂਤ ਸਾਡੇ ਹੱਥ ਲੱਗ ਚੁੱਕੇ ਆ ਜਿੰਨੇ ਤੁਸੀਂ ਆਖਿਆ ਵੀ ਅਸੀਂ 2 ਸਾਲ ਪਹਿਲਾਂ ਅਰੋੜਾ ਜੀ ਤੋਂ ਲਈ ਸੀ ਹਾਂਜੀ ਹਾਂਜੀ ਦੁਕਾਨ ਤੇ ਤੁਸੀਂ ਮੇਰੇ ਆਖਿਆ ਵੀ ਉਹ ਤੇ ਕੇਸ ਚੱਲਦਾ ਉਹ ਕੇਸ ਕਿਨੇ ਕਰਿਆ ਕੇਸ ਆਪਾਂ ਨੇ ਕਰਿਆ ਸੀ ਉਸ ਤੋਂ ਬਾਅਦ ਜਦੋਂ ਕਿਸਵਾਂ ਚ ਕਰਿਆ ਕੇਸ ਇਸ ਸੰਬੰਧ ਕਰਿਆ ਸੀ ਉਹਨਾਂ ਨੇ ਜਨਨੀਆਂ ਸਾਨੂੰ ਦੁਕਾਨ ਤੇ ਆ ਕੇ ਤੰਗ ਪਰੇਸ਼ਾਨ ਕਰਦੀਆਂ ਧੰਘੋਦੀਆਂ ਜੀ ਕੀ ਕਹਿੰਦੇ ਸੀ ਉਹ ਉਹ ਕਹਿੰਦੇ ਸੀ ਦੁਕਾਨ ਬੰਦ ਕਰੋ ਸਾਡੀ ਆ ਸਾਡੀ ਅਸੀਂ ਫਿਰ ਦੀਪਕ ਮਰ ਅਰੋੜਾ ਨੂੰ ਉੱਥੇ ਮੌਕੇ ਤੇ ਬੁਲਾਇਆ ਵੀ ਤੁਸੀਂ ਗੱਲ ਕਰੋ ਸਾਡੇ ਨਾਲ ਕੋਈ ਸੰਬੰਧ ਨਹੀਂ ਦੁਕਾਨ ਤੁਸੀਂ ਵੇਚੀਏ ਸਾਨੂੰ ਫਿਰ ਉਸ ਤਰ੍ਹਾਂ ਦੀ ਘਟਨਾ ਹੋਈ ਉਸ ਟਾਈਮ ਜੀ ਉਹਨਾਂ ਨੇ ਇਹ ਨਜਾਇਜ਼ ਕਬਜ਼ਾ ਕਰਨ ਦੀ ਫੇਰ ਕੋਸ਼ਿਸ਼ ਕੀਤੀ ਫਿਰ ਅਸੀਂ ਮਾਨਯੋਗ ਅਦਾਲਤ ਵਿੱਚ ਸ਼ਾਮਿਲ ਹੋਏ ਉਹਨਾਂ ਨੇ ਸਾਡੇ ਹੱਕ ਦੇ ਸਟੇ ਕਰ ਦਿੱਤੀ ਫਿਰ ਦੁਕਾਨ ਤੇ ਤਾਲਾ ਵੀ ਅਸੀਂ ਆਪਣਾ ਲਗਾਇਆ ਸਮਾਨ ਵੀ ਸਾਡਾ ਮੌਜੂਦ ਸੀ ਫਿਰ ਅਸੀਂ ਉਹਨੂੰ ਰਾਤ ਬਰਾਤੇ ਵਰਤੇ ਸੀ ਸਾਡੇ ਕਾਰੋਬਾਰ ਰਹਿ ਜਾਂਦੇ ਕਦੇ ਰਾਤ ਨੂੰ 2 ਵਜੇ ਖੋਲ੍ਹਣੀ 1 ਵਜੇ ਖੋਲ੍ਹਣੀ ਸਵੇਰੇ ਵੀ ਖੋਲ੍ਹਣੀ ਜੀ ਕੀ ਕਾਰੋਬਾਰ ਹੈ ਤੁਹਾਡਾ ਆਪਣਾ ਲਾਈਟ ਸਾਊਂਡ ਦਾ ਕਾਰੋਬਾਰ ਹੈ ਜੀ ਆਪਣਾ ਬਿਜਲੀ ਦਾ ਲੜੀਆਂ ਦਾ ਸਮਾਨ ਮੌਜੂਦ ਹੈ ਜੀ ਉੱਥੇ ਰੋੜ ਜੀ ਇਹ ਕਹਿ ਰਹੇ ਨੇ ਵੀ ਤੁਹਾਡੇ ਇਹਨਾਂ ਨੇ ਦੁਕਾਨ ਤੇ ਤੁਸੀਂ ਉਹਨਾਂ ਤੋਂ ਕਦੋਂ ਖਰੀਦੀ ਸੀ ਜਿਹੜੀ ਖੋਸਲਾ ਫੈਮਲੀ ਹੈ ਇਹ ਅੱਜ ਤੋਂ ਸਵਾਕ ਦੋ ਸਾਲ ਪਹਿਲਾਂ ਜੀ ਮੈਂ ਖੋਸਲਾ ਪਰਿਵਾਰ ਤੋਂ 20 ਲੱਖ ਦੀ ਦੁਕਾਨ ਖਰੀਦੀ ਸੀ ਜੀ ਉਸ ਤੋਂ 3-4 ਮਹੀਨੇ ਬਾਅਦ ਮੈਂ ਇਹਨਾਂ ਨੂੰ ਦੁਕਾਨ 20 ਲੱਖ ਰੁਪਏ ਵਿੱਚ 25 ਲੱਖ ਰੁਪਏ ਵਿੱਚ ਸੇਲ ਕਰ ਦਿੱਤੀ ਸੀ ਜੀ ਕਿ ਉਸ ਤੋਂ ਬਾਅਦ ਜਿਹੜੀ ਤੁਹਾਡੇ ਕੋਲੇ ਜਦੋਂ ਖੋਸਲਾ ਪਰਿਵਾਰ ਤੋਂ ਤੁਸੀਂ ਦੁਕਾਨ ਲਈ ਤੁਹਾਨੂੰ ਉਹਨਾਂ ਨੇ ਲਿਖਤੀ ਕੀ ਦਿੱਤਾ ਸੀ ਕੀ ਡਾਕੂਮੈਂਟ ਲਿਖਤੀ ਸਰ ਮੇਰੇ ਕੋਲ ਆਸਟਾਮ ਕਰਵਾਈ ਸੀ ਜੀ ਨੋਟਰੀ ਤੋਂ ਉਹ ਇੱਥੇ ਲਿਖਤ ਮੌਜੂਦ ਹੈ ਜੀ ਤੇ ਜਿਹੜੇ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਜਿਹੜੀ ਇਹ ਦੁਕਾਨ ਆ ਤੁਸੀਂ ਇਹਨਾਂ ਨੂੰ ਸੇਲ ਕੀਤੀ ਸੀ ਤੇ ਹੁਣ ਉਹ ਜਿਹੜੇ ਉਹਨਾਂ ਨੇ ਟਾਲੇ ਕੱਟ ਕੇ ਆਪਦੇ ਲਾਏ ਆ ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ ਇਹ ਬਿਲਕੁਲ ਜੀ ਧੱਕਾ ਹੈ ਜੀ ਮਾਨਯੋਗ ਅਦਾਲਤ ਦੇ ਹੁਕਮਾਂ ਦੀ ਉਲੰਘਣਾ ਹੈ ਜੀ ਸਾਰੇ ਆਮ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ ਜੀ ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਜੀ ਤੁਹਾਨੂੰ ਕਿਉਂ ਲੱਗਦਾ ਪੁਲਿਸ ਨੇ ਕਿਉਂ ਕਾਰਵਾਈ ਨਹੀਂ ਕੀਤੀ ਕਾਰਵਾਈ ਇਹਨਾਂ ਨੇ ਜੀ ਲਿਖਤੀ ਕੰਪਲੀਟਾ ਦਿੱਤੇ ਸੀ ਪਰ ਉਸ ਤੋਂ ਬਾਅਦ ਕੋਈ ਕਾਰਵਾਈ ਹੋਈ ਹੀ ਨਹੀਂ ਜੀ ਲਿਖਤੀ ਜਿਹੜੀ ਜੇ ਤੁਹਾਡੇ ਕੋਲ ਗੱਲ ਕਰੀਏ ਇਹ ਲਿਖਤੀ ਜਿਹੜੀ ਕੰਪਲੀਟ ਹੈ ਉਹਦੀ ਤੁਹਾਡੇ ਕੋਲ ਕਾਪੀ ਵਗੈਰਾ ਹੈਗੀ ਹਾਂਜੀ ਮੌਜੂਦ ਹੈ ਜੀ ਨੰਬਰ ਲਵਾਇਆ ਸੀ ਉਹ ਉਹ ਵੀ ਸਾਨੂੰ ਦਿਖਾਓ ਕਿਹਦਾ ਨੰਬਰ ਲਵਾਇਆ ਸੀ ਜੀ ਠੀਕ ਆ ਲੋ ਜੀ ਨੰਬਰ ਕਿੱਥੇ ਲੱਗਿਆ ਹੋਇਆ ਹੈ ਇਹ ਦਿੱਤੀ ਸੀਗੀ ਜੀ ਇਸ ਦੀ ਸਾਡੇ ਫੋਟੋ ਸਟੇਟ ਕਰਦੀ ਸੀ ਜੀ ਨੰਬਰ ਇਹ ਉੱਥੇ ਪਹਿਲਾਂ ਜੀ ਅਸੀਂ ਗਏ ਸੀ ਐਸਐਸਪੀ ਸਾਹਿਬ ਦੇ ਜੀ ਉਹਨਾਂ ਨੇ ਜੀ ਐਪਲੀਕੇਸ਼ਨ ਜੀ ਪੁਆਨਗੜ੍ਹ ਥਾਣਾ ਐਸਐਸਪੀ ਸਭ ਨੂੰ ਮਾਰਕ ਕਰਤੀ ਸੀ ਜੀ ਉਸ ਤੋਂ ਬਾਅਦ ਸਾਡੇ ਇਹੀ ਐਪਲੀਕੇਸ਼ਨ ਆ ਦੁਬਾਰਾ ਪੁਆਨਗੜ੍ਹ ਦੇ ਡੀਐਸਪੀ ਸਾਹਿਬ ਦੇ ਦਿੱਤੀ ਜੀ ਉਸ ਤੋਂ ਬਾਅਦ ਦੋਨੇ ਐਪਲੀਕੇਸ਼ਨ ਤੇ ਕੋਈ ਕਾਰਵਾਈ ਨਹੀਂ ਕੀਤੀ ਜੀ ਹਾਲੇ ਤੱਕ ਜੀ ਜਦ ਤੁਸੀਂ ਦੁਬਾਰਾ ਥਾਣੇ ਜਾ ਕੇ ਪੜਤਾਲ ਕੀਤੀ ਸੀ ਹਾਂਜੀ ਹਾਂਜੀ ਕੀਤੀ ਸੀ ਉਹ ਕੰਦੀ ਹਾਲੇ ਤਾਈ ਨਹੀਂ ਜੀ ਪੁਆਨਗੜ੍ਹ ਥਾਣੇ ਦੇਣ ਦੀ ਤੁਸੀਂ ਐਸਐਸਪੀ ਸਾਹਿਬ ਦੇ ਕਿਉਂ ਲੈਣ ਦੀ ਜ ਜਦੋਂ ਜੀ ਪੁਆਣੀਗੜ ਕੋਈ ਕਾਰਵਾਈ ਨਹੀਂ ਹੁੰਦੀ ਜੀ ਤਾਂ ਐਸਐਸਪੀ ਸਾਹਿਬ ਨੇ ਦੇਣਗੇ ਸੀ ਪੁਆਣੀਗੜ ਟਾਣਾ ਨਹੀਂ ਸੁਣਦਾ ਜੀ ਕੋਈ ਕਾਰਵਾਈ ਨਹੀਂ ਹੁੰਦੀ ਇਹ ਮੈਟਰ ਚ ਠੀਕ ਹੈ ਗਾਂਦੇਬ ਜਿੰਦੇ ਜਿੰਦੇ ਜੋੜ ਦਾ ਕਮਸਲਾ ਆਇਆ ਕੋਈ ਹੈ ਜਾਂ ਕੀ ਇਹ ਜਿਹੜਾ ਹੈਗਾ ਜੀ ਲਖਪ੍ਰੀਤ ਸਿੰਘ ਪੁੱਤਰ ਨਰੈਣਦਾਸ ਜਿਹੜਾ ਇਹਨਾਂ ਵੱਲੋਂ ਇੱਕ ਜਿਹੜੀ ਦਰਖਾਸਤ ਮਾਜੋਗ ਐਸਐਸਪੀ ਸਾਹਿਬ ਜੀ ਨੂੰ ਦਿੱਤੀ ਗਈ ਸੀ ਜਿਹੜੀ ਹੈ ਕਿ ਦਰਖਾਸਤ ਸਾਨੂੰ ਜਿਹੜੀ 44 ਦੀ ਮਸੂਲ ਹੋ ਗਈ ਹੈ ਜੀ ਤੇ ਤੱਥਾਂ ਦੇ ਆਧਾਰ ਤੇ ਜਿਹੜੀ ਬਣਦੀ ਕਾਰਵਾਈ ਹੈ ਜੀ ਆਮਨ ਵਿੱਚ ਲਿਆਂਦੀ ਜਾ ਰਹੀ ਹੈ ਜੀ thank <laughs> you